ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਖਾਲਸਾ ਦਾ ਹੋਇਆ ਵੱਡਾ ਖੁਲਾਸਾ। ਕੀ ਉਹਨਾਂ ਦੀ ਧਰਮ ਪਤਨੀ ਦੇ I S I ਦੇ ਨਾਲ ਤਾਲੁਕਾਤ ਨੇ? ਜਿਹੜੀ ਫੰਡਿੰਗ ਹੋ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਖਾਲਸਾ, ਜਿਨ੍ਹਾਂ ਉੱਤੇ ਐਨਐਸਏ ਵੀ ਲੱਗੀ ਹੈ, ਜਿਨ੍ਹਾਂ ਉੱਤੇ ਯੂਆਪਾ ਵੀ ਲਗਾ ਦਿੱਤਾ ਹੈ ਭਾਰਤ ਅਤੇ ਪੰਜਾਬ ਸਰਕਾਰ ਨੇ। ਇੱਕ ਪਾਸੇ ਤਾਂ ਭਾਈ ਅੰਮ੍ਰਿਤਪਾਲ ਖਾਲਸਾ ਵੱਲੋਂ ਨਵੀਂ ਪਾਰਟੀ ਦਾ ਆਗਾਜ਼ ਕੀਤਾ ਗਿਆ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਚੌਦਾਂ ਜਨਵਰੀ ਯਾਨੀ ਕਿ ਮਾਘੀ ਵਾਲੇ ਦਿਨ ਦੋ ਸਟੇਜਾਂ ਵੇਖੀਆਂ ਗਈਆਂ, ਲੇਕਿਨ ਇੱਕ ਪੱਤਰਕਾਰ ਨੇ ਵੱਡੇ ਖੁਲਾਸੇ ਕੀਤੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੀ ਪਤਨੀ ਨੂੰ ਲੈ ਕੇ ਕਿ ਇਹਨਾਂ ਦੇ ਪਿੱਛੇ ਕਿਹੜੀਆਂ ਤਾਕਤਾਂ ਕੰਮ ਕਰ ਰਹੀਆਂ ਨੇ। ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਇਹ ਏਜੰਸੀਆਂ ਦੇ ਪਿਉਂਦ ਕੀਤੇ ਹੋਏ ਵਿਅਕਤੀ ਨੇ, ਇਹਨਾਂ ਦੇ ਪਿੱਛੇ ਏਜੰਸੀਆਂ ਨੇ, ਇਹ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੀਆਂ ਨੇ। ਲੇਕਿਨ ਇਧਰ ਅਜੀਤ ਸਿੰਘ ਨਾਮ ਦੇ ਪੱਤਰਕਾਰ ਨੇ ਵੱਡੇ ਖੁਲਾਸੇ ਕੀਤੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਭਾਈ ਅੰਮ੍ਰਿਤਪਾਲ ਖਾਲਸਾ ਦੀ ਪਤਨੀ ਨੂੰ ਲੈ ਕੇ ਕਿ ਫੰਡਿੰਗ ਕਿੱਥੋਂ ਅਤੇ ਕਿਵੇਂ ਮੁਹੱਈਆ ਕਰਵਾਈ ਜਾ ਰਹੀ ਹੈ। ਪਹਿਲਾਂ ਵੀਡੀਓ ਸੁਣਦੇ ਹਾਂ, ਉਸ ਬਾਅਦ ਉਸ ਤੋਂ ਬਾਅਦ ਫਿਰ ਆਪਾਂ ਗੱਲਬਾਤ ਕਰਾਂਗੇ।
ਅਸੀਂ ਆਪਣੇ ਹੱਕ ਦੇ ਲਈ ਲੜਦੇ ਹਾਂ ਤੇ ਮੈਂ ਆਪਣੇ ਆਪ ਨੂੰ ਇਸ ਦੇਸ਼ ਦਾ ਨਾਗਰਿਕ ਨਹੀਂ ਕਹਿੰਦਾ, ਨਾ ਮੈਂ ਆਪਣੇ ਆਪ ਨਾ ਮੈਂ ਮੰਨਾਂ ਸੰਵਿਧਾਨ ਨੂੰ। ਅੱਜ ਉਹ ਪਰਿਵਾਰ ਐਮਪੀ ਬਣ ਕੇ ਬੈਠਾ ਖਡੂਰ ਸਾਹਿਬ ਤੋਂ, ਕਿਹਦੇ ਬਦੌਲਤ? ਸੰਵਿਧਾਨ ਦੀ ਬਦੌਲਤ। ਜੇ ਇਸ ਬੁੱਝੜ ਇਨਸਾਨ ਦੇ ਵਿੱਚ ਇੰਨੀ ਕੁ ਵੀ ਅਕਲ ਹੁੰਦੀ ਨਾ, ਇੰਨੀ ਕੁ ਵੀ ਅਕਲ, ਥੋੜ੍ਹੀ ਜਿਹੀ ਵੀ ਅਕਲ, ਮੈਂ ਨਹੀਂ ਇਹਨੂੰ ਅਕਲ ਦਾ ਮਾਲਕ ਸਮਝਦਾ। ਮੈਂ ਤਾਂ ਇਹਦੇ ਇਹਨਾਂ ਦੇ ਪੂਰੇ ਖਾਨਦਾਨ 'ਚ ਕਿਸੇ ਨੂੰ ਅਕਲ ਨਾ, ਇਹਦੇ ਭਾਪੇ ਨੂੰ, ਨਾ ਮਾਂ ਨੂੰ, ਨਾ ਭਰਾ ਨੂੰ। ਭਰਾ ਇਹਦਾ ਬਿਨਾਂ ਗਾਤਰਾ ਪਾ ਕੇ, ਬਿਨਾਂ ਅੰਮ੍ਰਿਤ ਛਕੇ ਗਾਤਰਾ ਪਾਈ ਫਿਰਦਾ, ਉੱਪਰੋਂ ਕਈ ਵਾਰ ਲਾਇਆ ਵਾ ਹੁੰਦਾ, ਨਸ਼ੇ ਕਰਦਾ ਤੇ ਨਸ਼ੇ ਵੇਚਦਾ ਹੈ। ਅੰਮ੍ਰਿਤਪਾਲ ਦਾ ਪਾਪਾ ਪੰਜਾਬ ਦੇ ਲੋਕਾਂ ਨੂੰ ਭੜਕਾਉਣ ਲੱਗਿਆ ਹੋਇਆ ਕਿ ਸਰਕਾਰ ਸਾਡੇ ਨਾਲ ਧੱਕਾ ਕਰਦੀ ਆ, ਸਾਨੂੰ ਸਾਡਾ ਹੱਕ ਚਾਹੀਦਾ। ਪੰਜਾਬ ਦੇ ਵਿੱਚ ਨਵੀਂ ਹੁਣ ਇਹਨਾਂ ਨੇ ਅਕਾਲੀ ਦਲ ਪਾਰਟੀ ਬਣਾਈ ਆ, ਪਹਿਲੀ ਪਾਰਟੀ ਨੇ ਵੈਸੇ ਪੰਜਾਬ ਦਾ ਇੰਨਾ ਬੇੜਾ ਗਰਕ ਕੀਤਾ, ਪੰਜਾਬ ਨੂੰ ਨੌਜਵਾਨਾਂ ਦੇ ਹੱਡਾਂ 'ਚ ਨਸ਼ਾ ਪਹੁੰਚਾਇਆ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕਰਾ ਕੇ ਦੋਸ਼ੀਆਂ ਨੂੰ ਵੀ ਨਹੀਂ ਸਜ਼ਾ ਦਿੱਤੀਆਂ। ਤੇ ਅਕਾਲ ਤਖਤ ਨੇ ਬਾਦਲਾਂ ਨੂੰ ਸਜ਼ਾ ਕੀ ਦਿੱਤੀ ਕਿ ਤੁਸੀਂ ਪਾਠ ਕਰਨਾ ਹੈ, ਤੁਸੀਂ ਕੀਰਤਨ ਸੁਣਨਾ ਹੈ, ਤੁਸੀਂ ਤੁਸੀਂ ਟੋਇਲਟਾਂ ਸਾਫ਼ ਕਰਨੀਆਂ, ਤੁਸੀਂ ਡੰਡਾ ਫੜ ਕੇ ਨੀਲੇ ਵਸਤਰ ਪਾ ਕੇ ਵੀਲ ਚੇਅਰ ਤੇ ਬਹਿਣਾ। ਮਤਲਬ ਜਿਹੜੇ ਆਮ ਲੋਕ ਜਿਹਨੂੰ ਸੇਵਾ ਸਮਝ ਕੇ ਕਰਦੇ ਨੇ, ਇਹ ਗੁਨਾਹ ਕਰਨ ਵਾਲੇ ਲਈ ਸਜ਼ਾ ਬਣ ਜਾਂਦੀ ਆ ਉਹ ਸੇਵਾ। ਭਾਵ ਫਿਰ ਸੇਵਾ ਤੇ ਸਜ਼ਾ ਦੇ ਵਿੱਚ ਕੀ ਫਰਕ ਹੋਇਆ? ਅਸੀਂ ਕਿਤੇ ਗੁਰੂ ਸਾਹਿਬਾਂ ਦਾ ਮਜ਼ਾਕ ਤਾਂ ਨਹੀਂ ਬਣਾ ਰਹੇ।
ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਿਹੜੀ ਸਾਨੂੰ ਅਕਲੀ ਪਾਈਏ ਮਾਨ, ਅਕਲ ਦੇ ਆਧਾਰ ਤੇ ਜ਼ਿੰਦਗੀ ਜਿਉਣ ਦੀ ਗੱਲ ਕਰਦੀ ਹੈ। ਗਿਆਨ ਕਾ ਬੱਝਾ ਮਨ ਰਹੇ ਗੁਰ ਬਿਨ ਗਿਆਨ ਨਾ ਹੋਏ, ਮਨ ਜਿੱਤਣ ਦੀ ਗੱਲ ਗੁਰੂ ਨਾਨਕ ਦੇਵ ਜੀ ਕਰਦੇ ਨੇ। ਤੇ ਅਸੀਂ ਅੱਜ ਦੇ ਟਾਈਮ ਦੇ ਵਿੱਚੋਂ ਬਾਹਰੋਂ ਚੋਲਾ ਪਾ ਲਿਆ, ਗਾਤਰੇ ਵਾਲੇ, ਬਾਹਰੋਂ ਕਛਹਿਰਾ ਪਾ ਲਿਆ, ਦਾੜ੍ਹੀ ਰੱਖ ਲਈ, ਪੱਗ ਬੰਨ੍ਹ ਲਈ ਤੇ ਸ਼ਰੇਆਮ ਅਸੀਂ ਗੁੰਡਾਗਰਦੀ ਕਰ ਰਹੇ। ਉਹ ਗੁੰਡਾਗਰਦੀ ਆਪਣੇ ਪਰਿਵਾਰਾਂ ਨੂੰ ਅਸੀਂ ਸੇਫ ਕਰਦੇ ਹਾਂ, ਆਪਣੇ ਪਰਿਵਾਰ ਨੂੰ ਬਚਾਉਂਦੇ ਹਾਂ ਤੇ ਦੂਜਿਆਂ ਨੂੰ ਦਾਅ ਤੇ ਲਾਉਂਦੇ ਹਾਂ, ਦੂਜਿਆਂ ਨੂੰ ਮਰਨ ਲਈ ਕਹਿੰਦੇ ਹਾਂ ਤੇ ਆਪਣੇ ਆਪ ਨੂੰ ਬਚਾਉਂਦੇ ਹਾਂ, ਆਪਣੇ ਪਰਿਵਾਰ ਨੂੰ ਬਚਾਉਂਦੇ ਹਾਂ। ਚੁਰਾਸੀ ਵੇਲੇ ਜਿਹੜਾ ਪਿੰਡ ਵਾਲਾ ਕਹਿੰਦਾ ਸੀ ਧੱਕਾ ਹਕੂਮਤ ਧੱਕਾ ਕਰਦੀ ਆ, ਉਹਦਾ ਪਰਿਵਾਰ ਅੱਜ
ਮੀਨਸ ਇਸ ਦੇ ਵਿੱਚ ਸਿੱਧਾ ਸਾਫ਼ ਕਿਹਾ ਗਿਆ ਹੈ ਕਿ ਇਹਨਾਂ ਦੇ ਆਪਦੇ ਲੜਕੇ ਲੜਕੀਆਂ, ਆਪਦੇ ਰਿਸ਼ਤੇਦਾਰ ਬਾਹਰ ਨੇ, ਕਮਾਈ ਕਰ ਰਹੇ ਨੇ, ਲੇਕਿਨ ਪੰਜਾਬ ਦੇ ਨੌਜਵਾਨਾਂ ਨੂੰ ਪੜ੍ਹਾ ਕੇ ਭੜਕਾ ਕੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ। ਉਹਨਾਂ ਨੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਭਰਾ ਨੂੰ ਨਸ਼ੇੜੀ ਦੱਸਿਆ, ਨਸ਼ਾ ਵੇਚਦਾ ਹੈ, ਚਿੱਟੇ ਦਾ ਵਪਾਰ ਕਰਦਾ ਹੈ, ਕਦੇ ਗਾਤਰਾ ਪਾ ਲੈਂਦਾ ਹੈ, ਕਦੇ ਲਾਹ ਦਿੰਦਾ ਹੈ। ਯਾਨੀ ਕਿ ਸ਼ਰੇਆਮ ਧਰਮ ਦੀਆਂ ਵੀ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਇਸ ਦੇ ਸਾਥੀਆਂ ਵੱਲੋਂ। ਯਾਨੀ ਕਿ ਭਾਈ ਅੰਮ੍ਰਿਤਪਾਲ ਖਾਲਸਾ ਦੀ ਧਰਮ ਪਤਨੀ ਨੂੰ ਲਗਭਗ ਕੀ ਫੰਡਿੰਗ ਹੋ ਰਹੀ ਹੈ? ਆਖਰਕਾਰ ਜੇਕਰ ਫੰਡਿੰਗ ਫੰਡਿੰਗ ਹੁੰਦੀ ਤਾਂ ਫਿਰ ਇਨਵੈਸਟੀਗੇਸ਼ਨ ਕਿਉਂ ਨਹੀਂ ਹੋ ਰਹੀ? ਫਿਰ ਭਾਈ ਅੰਮ੍ਰਿਤਪਾਲ ਖਾਲਸਾ ਦੀ ਪਤਨੀ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾਂਦਾ? ਯਾਨੀ ਕਿ ਇਹੋ ਜਿਹੇ ਚੈਨਲਾਂ ਤੇ ਯਾਨੀ ਕਿ ਭੰਬਲ ਭੂਸੇ ਪਾਇਆ ਜਾ ਰਿਹਾ ਹੈ ਸਿੱਖ ਕੌਮ ਨੂੰ, ਯਾਨੀ ਕਿ ਭੜਕਾਇਆ ਜਾ ਰਿਹਾ ਹੈ। ਯਾਨੀ ਕਿ ਜੇਕਰ ਜਿੱਤ ਹੋਈ ਹੈ ਭਾਈ ਅੰਮ੍ਰਿਤਪਾਲ ਖਾਲਸਾ ਦੀ, ਉਹ ਤਾਂ ਸਾਰ ਪੰਜਾਬ ਨੂੰ, ਪੂਰੇ ਭਾਰਤ ਦੇ ਲੋਕਾਂ ਨੂੰ ਪਤਾ ਚੱਲ ਗਿਆ ਹੈ, ਭਾਵੇਂ ਉਹ ਖਾਲਿਸਤਾਨ ਦੀ ਮੰਗ ਕਰਦੇ ਨੇ, ਲੇਕਿਨ ਉਹਨਾਂ ਨੇ ਜਿਹੜੀ ਚੋਣ ਲੜੀ ਹੈ ਲੋਕ ਸਭਾ ਦੀ, ਉਹ ਸੰਵਿਧਾਨਕ ਤੌਰ ਤੇ ਲੜੀ ਹੈ। ਯਾਨੀ ਕਿ ਇਸ ਪੱਤਰਕਾਰ ਨੇ ਇਹ ਗੱਲ ਕੀਤੀ ਹੈ ਕਿ ਇਹ ਸਿਰਫ ਆਪ ਦੀਆਂ ਰੋਟੀਆਂ ਸੇਕਦੇ ਨੇ, ਧਰਮ ਦਾ ਇਹਨਾਂ ਨੇ ਝੂਠਾ ਬਾਣਾ ਪੈ ਪਹਿਨਿਆ ਹੋਇਆ ਹੈ ਅਤੇ ਲੋਕਾਂ ਨੂੰ ਮਰਵਾਉਣ ਦੇ ਵਿੱਚ ਇਹ ਕੋਈ ਵੀ ਕਸਰ ਨਹੀਂ ਛੱਡਦੇ, ਚਾਹੇ ਉਹ ਸੁਖਬੀਰ ਸਿੰਘ ਬਾਦਲ ਹੋਵੇ ਤੇ ਚਾਹੇ ਭਾਈ Amritpal singh ਖਾਲਸਾ ਹੋ। ਧੰਨਵਾਦ।